ਫਾਜ਼ਿਲਕਾ ਜ਼ਿਲ੍ਹੇ ਦੀ ਤਹਿਸੀਲ ਜਲਾਲਾਬਾਦ ਵਿੱਚ ਬਣੇ ਸ਼ਿਵਾਲਿਕ ਮੈਡੀਸਿਟੀ ਵਿੱਚ ਉਸ ਵੇਲੇ ਇਹ ਘਟਨਾ ਵੇਖਣ ਨੂੰ ਮਿਲੀ ਜੋ ਤੁਸੀਂ ਸੀਸੀਟੀਵੀ ਵਿੱਚ ਵੇਖ ਰਹੇ ਹੋ। ਇਲਾਜ ਕਰਾਉਣ ਆਏ ਇੱਕ ਪਰਿਵਾਰ ਤੇ ਹਸਪੀਟਲ ਵਿੱਚ ਹੀ ਪਹਿਲਾਂ ਕੰਮ ਕਰਦੇ ਸਟਾਫ ਮੈਂਬਰਾਂ ਵੱਲੋਂ ਭੰਨਤੋੜ ਕੀਤੀ ਗਈ ਅਤੇ ਕੁੱਟਮਾਰ ਕੀਤੀ ਗਈ। ਜਾਣਕਾਰੀ ਮੁਤਾਬਕ ਹਸਪਤਾਲ ਵਿੱਚ ਇਲਾਜ ਕਰਾਉਣ ਆਏ ਇੱਕ ਪਰਿਵਾਰ ਆਪਣੀ ਬੱਚੀ ਦੇ ਆਪਰੇਸ਼ਨ ਥੀਏਟਰ ਲੈ ਕੇ ਜਾ ਰਿਹਾ ਸੀ ਤਾਂ ਕਿਸੇ ਨਾਲ ਕਹਾ ਸੁਣੀ ਹੋ ਗਈ ਅਤੇ ਮੈਨੇਜਮੈਂਟ ਨੇ ਸਟਾਫ ਦੀ ਗਲਤੀ ਕੱਢੀ ਸੀਸੀਟੀਵੀ ਚੈੱਕ ਕਰਨ ਤੋਂ ਬਾਅਦ ਅਤੇ ਸਟਾਫ ਨੂੰ ਹਸਪਤਾਲ ਦੇ ਵਿੱਚੋਂ ਚਲਦਾ ਕਰਤਾ, ਛੁੱਟੀ ਕਰਤੀ, ਜਿਸ ਦਾ ਗੁੱਸਾ ਰੱਖਦੇ ਹੋਏ ਉਹ ਸਟਾਫ ਮੈਂਬਰ ਜਿਸ ਨੂੰ ਹਸਪਤਾਲ ਮੈਨੇਜਮੈਂਟ ਨੇ ਹਸਪਤਾਲ 'ਚੋਂ ਚਲਦਾ ਕੀਤਾ ਸੀ, ਉਹ ਅਣਪਛਾਤੇ ਬੰਦੇ ਲੈ ਕੇ ਸਟਾਫ ਵਿੱਚ ਵੜਿਆ ਆ, ਤਲਵਾਰਾਂ ਜੋ ਤੁਸੀਂ ਸੀਸੀਟੀਵੀ ਤੇ ਵੇਖ ਰਹੇ ਹੋ, ਮਾਰੂ ਹਥਿਆਰਾਂ ਨਾਲ ਹਮਲਾ ਕਰ ਦਿੱਤਾ, ਜਿਸ ਵਿੱਚ ਮਰੀਜ਼ ਤੇ ਪਰਿਵਾਰ ਵਾਲਿਆਂ ਦੇ ਵੀ ਹਾਲਾਤ ਬੁਰੇ ਹੋਏ, ਸਮਾਨ ਵੀ ਤੋੜਿਆ ਗਿਆ ਅਤੇ ਕਈ ਸਟਾਫ ਮੈਂਬਰ ਵੀ ਫੱਟੜ ਹੋਏ, ਜਿਸ ਵਿੱਚ ਡੀਐਸਪੀ ਜਲਾਲਾਬਾਦ ਅਤੇ ਮੈਨੇਜਮੈਂਟ ਸ਼ਿਵਾਲਿਕ ਮੈਡੀਸਿਟੀ ਨੇ ਕੀ ਕੁਝ ਕਿਹਾ, ਸਭ ਕੁਝ ਜਾਣਨ ਲਈ ਬਣੇ ਰਹੋ।
ਹਾਦਸਾ ਹੋਇਆ ਜਾਂ ਜੋ ਗੁੰਡਾਗਰਦੀ ਦੇਖਣ ਨੂੰ ਮਿਲੀ ਹੈ, ਇਸ ਨੂੰ ਲੈ ਕੇ ਕੀ ਕਹੋਗੇ?
ਗੁੰਡਾਗਰਦੀ ਜੀ ਤੁਸੀਂ ਵੇਖ ਹੀ ਰਹੇ ਜੇ ਜੀ ਹਾਲਾਤ ਜੀ। ਜੇ ਕੋਈ ਮਾੜੀ ਮੋਟੀ ਬਹਿਸ ਹੋਈ ਸੀ, ਡਾਕਟਰ ਸਾਹਿਬ ਨਾਲ ਬਹਿ ਕੇ ਗੱਲ ਕਰ ਲੈਂਦੇ ਜੀ, ਇਹਨਾਂ ਨੂੰ ਸੱਦ ਲੈਂਦੇ। ਉਹ ਤਾਂ ਜੀ ਮੈਂ ਤਾਂ ਰਹਿਰਾਸ ਸਾਹਿਬ ਦਾ ਪਾਠ ਕਰਦਾ ਪਿਆ ਹਾਂ ਜੀ, ਤੇ ਰਹਿਰਾਸ ਸਾਹਿਬ ਦਾ ਪਾਠ ਕਰਦਾ ਪਿਆ ਜੀ, ਇਹ ਮੇਰੇ ਬ੍ਰਦਰ ਜਿਹੜੇ ਹਰਭਜਨ ਸਿੰਘ ਆ ਜੀ, ਇਹ ਸਾਹਮਣੇ ਬੈਠੇ ਸੀ। ਉਹ ਜੀ ਜਿਹੜੇ ਬਾਹਰੋਂ ਮੁੰਡੇ ਆਏ ਨੇ, ਉਹਨਾਂ ਨੇ ਆਉਂਦੇ ਹਰਭਜਨ ਸਿੰਘ ਤੇ ਅਟੈਕ ਕਰਤਾ ਜੀ, ਤੇ ਮੈਂ ਰਹਿਰਾਸ ਸਾਹਿਬ ਦੇ ਵਿੱਚੇ ਬੰਦ ਕਰਕੇ ਉੱਠ ਪਿਆ ਜੀ। ਉਦੋਂ ਬਾਅਦ ਮੇਰੇ ਦੁਆਲੇ ਹੋ ਗਏ ਨੇ ਜੀ, ਉਹਨਾਂ ਨੇ ਮੇਰੇ ਵੀ ਸੱਟਾਂ ਮਾਰੀਆਂ ਨੇ ਜੀ।
ਹੂੰ
ਬਸ ਆਪਾਂ ਤਾਂ ਇਹ ਸਰਕਾਰ ਤੋਂ ਚਾਹੁੰਦੇ ਹਾਂ ਵੀ ਜਿਹੜੀ ਗੁੰਡਾਗਰਦੀ ਦਾ ਗੰਦਾ ਨਾਚ ਹੋ ਰਿਹਾ, ਇਹਨੂੰ ਬੰਦ ਕੀਤਾ ਜਾਵੇ ਜੀ।
ਕੀ ਨਾਂ ਹੈ ਤੁਹਾਡਾ?
ਗੁਰਭੇਜ ਸਿੰਘ ਜੀ, ਪਿੰਡ ਲੱਧੂ ਵਾਲਾ ਉਤਾੜ।
ਕਿਹੜਾ? ਠੀਕ। ਕੀ ਵਾਕਿਆ ਹੋਇਆ ਪੂਰਾ ਇਹ ਅ, ਜੋ ਸੀਸੀਟੀਵੀ ਸਾਹਮਣੇ ਆ ਰਹੀ ਹੈ ਕਿ ਹਸਪਤਾਲ ਦੇ ਵਿੱਚ ਤੁਹਾਡੇ ਪਰਿਵਾਰ ਤੇ ਈਵਨ ਛੋਟੀ ਬੱਚੀ ਤੇ ਵੀ ਹਮਲਾ ਕਰ ਦਿੱਤਾ ਗਿਆ, ਕਾਰਨ ਕੀ ਸੀਗਾ?
ਮੈਂ ਨਾ ਜੀ ਅੱਜ ਸਵੇਰ ਘਰੋਂ ਤਕਰੀਬਨ ਦਸ ਸਾਢੇ ਦਸ ਆਇਆ। ਮੇਰੀ ਬੱਚੀ ਦਾ ਆਪਰੇਟ ਸੀ। ਮੈਂ ਡਾਕਟਰ ਸਾਹਿਬ ਨਾਲ ਪਹਿਲਾਂ ਅਪਾਇੰਟਮੈਂਟ ਲਈ ਹੋਈ ਸੀ ਆਪਰੇਟ ਵਾਸਤੇ ਤੇ ਆਪਰੇਟ ਕਰਵਾਉਣ ਆਇਆ। ਆਪਰੇਟ ਹੋਣ ਤੋਂ ਬਾਅਦ ਤਕਰੀਬਨ ਸੱਤ ਸਾਢੇ ਸੱਤ ਦੀ ਗੱਲ ਆ ਤੇ ਬੱਚੀ ਦਾ ਦਰਦ ਹੋ ਰਿਹਾ ਸੀ। ਮੈਂ ਬੱਚੀ ਨੂੰ ਰੋ ਰਹੀ ਸੀ, ਮੈਂ ਬੱਚੀ ਨੂੰ ਚੁੱਪ ਕਰਾ ਰਿਹਾ ਸੀ। ਅਚਾਨਕ ਆਏ ਨੇ ਦਸ ਬਾਰਾਂ ਜਣੇ, ਮੇਰੇ ਤੇ ਆ ਕੇ ਹਮਲਾ ਕਰਤਾ ਜੀ।
ਹੂੰ
ਤੇ ਜਿਸ ਵਿੱਚ ਉਹਨਾਂ ਕੋਲ ਸੀਸੀਟੀਵੀ ਦੇ ਵਿੱਚ ਦੇਖ ਰਿਹਾ ਜੀ, ਉਹਨਾਂ ਕੋਲੇ ਮਾਰੂ ਹਥਿਆਰ ਸੀ, ਕਾਪੇ ਵਗੈਰਾ, ਹੋਰ ਵੀ ਕਈ ਤਰ੍ਹਾਂ ਦੇ ਹੈਗੇ ਸੀ।
ਹੂੰ ਹੂੰ
ਕੋਈ ਜਾਣਦੇ ਨਹੀਂ, ਪਛਾਣਦੇ ਨਹੀਂ ਅਸੀਂ, ਪਤਾ ਨਹੀਂ ਕਿਉਂ ਕਿਸ ਰੰਜਿਸ਼ ਦੇ ਤਹਿਤ ਇਹ ਹਮਲਾ ਕੀਤਾ ਗਿਆ।
ਨਹੀਂ, ਵਜ੍ਹਾ ਕੀ ਹੈ? ਪਹਿਲਾਂ ਜਿਹੜੀ ਅ, ਇੱਥੇ ਗੱਲਬਾਤ ਹੋਈ ਸੀ ਦੁਪਹਿਰ ਵੇਲੇ, ਉਹ ਕੀ ਗੱਲ ਹੋਈ ਸੀਗੀ?
ਉਹ ਜਸਟ ਇੱਕ ਆਰਗਿਊ ਹੋਏ ਜੀ ਸਾਡੇ ਵਿੱਚ ਆਪਸ ਵਿੱਚ ਇੰਨੇ ਹੋਏ ਆ। ਆਪਰੇਸ਼ਨ ਥੀਏਟਰ ਦੇ ਵਿੱਚ ਜਾਣਾ ਸੀ, ਇੱਕ ਮੁੰਡਾ ਮਨਾ ਕਰ ਰਿਹਾ ਸੀ। ਮੈਂ ਉਹਨੂੰ ਇਹੀ ਕਿਹਾ ਵੀ ਮੇਰੀ ਯਾਰ ਗੁੜੀਆ ਛੋਟੀ ਆ, ਇਹ ਘਬਰਾ ਜਾਏਗੀ, ਮੈਂ ਇਹਨੂੰ ਪ੍ਰਪੇਅਰ ਕਰਦਾ, ਥੋੜਾ ਜਿਹਾ ਸਮਝਾਦਾ, ਵਾਪਸ ਆ ਜਾਣਾ।
ਹੂੰ
ਇੱਥੋਂ ਹੀ ਉਹ ਕਿਸ ਚੀਜ਼ ਦਾ ਉਹਨੇ ਗੁੱਸਾ ਕੀਤਾ ਮੈਨੂੰ ਨਹੀਂ ਪਤਾ ਜੀ। ਮੈਂ ਆਣ ਕੇ ਥੱਲੇ ਆ ਗਿਆ ਤੇ ਹਸਪੀਟਲ ਨੇ ਉਹਨੂੰ ਮਿਸਬਿਹੇਵ ਕਰਕੇ, ਮਾੜਾ ਬੋਲਣ ਕਰਕੇ ਰੈਸਟੀਕੇਟ ਕਰਤਾ।
ਹੂੰ
ਉਸ ਤੋਂ ਉਹ ਤੈਸ਼ ਵਿੱਚ ਆ ਕੇ ਇਹ ਕੰਮ ਕਰਕੇ ਗਿਆ ਜੀ।
ਕਿੰਨੇ ਲੋਕ ਸੀਗੇ ਇਹ?
ਤਕਰੀਬਨ ਦਸ ਬਾਰਾਂ ਹੈਗੇ ਸੀ ਜੀ।
ਤੁਸੀਂ ਕਿੰਨਿਆਂ ਨੂੰ ਪਹਿਚਾਣਦੇ ਹੋ?
ਮੈਂ ਤਾਂ ਸਿਰਫ ਅ, ਮੇਰੇ ਵਾਸਤੇ ਤਾਂ ਅਨਨੋਨ ਆ ਜੀ ਸਾਰੇ। ਮੈਂ ਤਾਂ ਹਸਪੀਟਲ ਦੇ ਵਿੱਚ ਜਿਹੜਾ ਪਹਿਲਾਂ ਇਹਨਾਂ ਨੇ ਰੈਸਟੀਗੇਟ ਕੀਤਾ, ਸਿਰਫ ਉਹਨੂੰ ਦੇਖਿਆ ਹੈ ਅੱਜ, ਪਛਾਣ ਦਾ ਜਾਣਦਾ ਮੈਂ ਉਹਨੂੰ ਵੀ ਹੈ ਨਹੀਂਗਾ ਵੀ ਉਹ ਕੌਣ ਹੈਗਾ ਤੇ ਕੌਣ ਨਹੀਂ ਜੀ।
ਹੂੰ ਕਿੰਨੇ ਕਿੰਨੇ ਸੱਟਾਂ ਲੱਗੀਆਂ ਜੀ?
ਅ, ਸੱਟ ਤਕਰੀਬਨ ਮੇਰੇ ਆ ਮੇਰੇ ਮੰਮੀ ਦੇ ਇੱਕ ਉਂਗਲ ਫ੍ਰੈਕਚਰ ਹੋਈ ਹੈ ਜੀ, ਕੱਟੀ ਗਈ, ਉਹਦੇ ਅ, ਟੈਂਕੇ ਲੱਗੇ ਨੇ ਤੇ ਗੁਰਭੇਜ ਆ ਜੀ ਮੇਰੇ ਪਿੰਡ ਤੋਂ, ਇਹਦੇ ਨਾਨੀ ਦਾ ਆਪਰੇਟ ਹੋਇਆ ਅੱਜ।
ਹੂੰ ਹੂੰ
ਤੇ ਇਹ ਸੀ ਇੱਥੇ, ਇਹ ਕਹਿੰਦੇ ਵੀ ਉਹਨਾਂ ਨੇ ਜਾਨਲੇਵਾ ਇਹਦੇ ਤੇ ਵੀ ਹਮਲਾ ਕੀਤਾ ਹੈ, ਇਹਦੇ ਸੱਟਾਂ ਵੱਜੀਆਂ ਨੇ ਤੇ ਇੱਕ ਦੋ ਸੱਟਾਂ ਜਿਹੜੇ ਨਾਲ ਸਟਾਫ ਦੇ ਵਿੱਚ ਆਏ ਸਟਾਫ ਮੈਂਬਰਾਂ ਦੇ ਜਾਂ ਮੇਰੇ ਘਰ ਦੀ ਦੇ ਇੱਕ ਦੋ ਸੱਟਾਂ ਆਈਆਂ ਜੀ।
ਹੂੰ। ਕੀ ਹੁਣ ਮੰਗ ਕੀ ਕਰਦੇ ਹੋ?
ਮੰਗ ਇਹੀ ਕਰਦਾ ਜੀ, ਜੋ ਵੀ ਕਾਨੂੰਨੀ ਕਾਰਵਾਈ ਜੋ ਬਣਦੀ ਹੈ ਇਹਨਾਂ ਤੇ ਕੀਤੀ ਜਾਵੇ, ਵੀ ਇਹ ਜਿਹੜਾ ਗੁੰਡਾ ਅਨਸਰ ਹੈ ਘੁੰਮਦੇ ਫਿਰਦੇ ਆ, ਇਹਨਾਂ ਦੇ ਨੱਥ ਪਾਈ ਜਾਵੇ ਜੀ।
ਹੂੰ। ਕੀ ਨਾਂ ਹੈ ਤੁਹਾਡਾ?
ਮੇਰਾ ਨਾਮ ਹਰਭਜਨ ਸਿੰਘ, ਪਿੰਡ ਲੱਧੂ ਵਾਲਾ ਉਤਾੜ ਜੀ।
ਠੀਕ। ਕੀ ਮਸਲਾ ਹੋਇਆ ਜੀ ਅ, ਸ਼ਿਵਾਲਿਕ ਮੈਡੀਸਿਟੀ ਦੇ ਵਿੱਚ? ਅ, ਪਤਾ ਲੱਗਿਆ ਕਿ ਕੁਝ ਲੋਕ ਮੋਟਰਸਾਈਕਲ ਤੇ ਸਵਾਰ ਹੋ ਕੇ ਆਉਂਦੇ ਆ ਔਰ ਇੱਥੇ ਜਿਹੜਾ ਕਾਪਿਆਂ ਨਾਲ ਹਮਲਾ ਕੀਤਾ ਜਾਂਦਾ ਜੀ।
ਇੱਥੇ ਇੱਕ ਹਰਭਜਨ ਸਿੰਘ ਨੇ ਆਪਣਾ ਸਾਨੂੰ ਬਲਕਾਰ ਸਿੰਘ ਲੱਧੂ ਵਾਲਾ ਉਤਾੜ ਤੋਂ, ਉਹਨਾਂ ਦੀ ਬੇਟੀ ਇੱਥੇ ਐਡਮਿਟ ਸੀ, ਉਹਨਾਂ ਦਾ ਆਪਰੇਟ ਹੋਇਆ ਸੀ ਤੇ ਬੱਚੀ ਛੋਟੀ ਸੀਗੀ। ਉਹਨਾਂ ਨੇ ਆਪਰੇਸ਼ਨ ਥੀਏਟਰ 'ਚ ਉਹ ਜਾਣਾ ਚਾਹੁੰਦੇ ਸੀ। ਇੱਥੇ ਜਿਹੜਾ ਸਟਾਫ ਹੈ ਕੋਈ ਮਦਨ ਸਿੰਘ, ਉਹ ਉਹਨਾਂ ਨੂੰ ਰੋਕਦਾ ਸੀ। ਬੱਚਾ ਛੋਟਾ ਹੋਣ ਕਰਕੇ ਹਰਭਜਨ ਸਿੰਘ ਕਹਿਣਗੇ ਇੱਕ ਵਾਰੀ ਵੀ ਚਲੋ ਥੀਏਟਰ ਦੇ ਵਿੱਚ ਘਬਰਾਹਟ ਹੁੰਦੀ ਬੱਚੇ, ਮੈਂ ਇੱਕ ਵਾਰੀ ਮਿਲ ਲਵਾਂ।
ਜੀ।
ਤੇ ਇਸ ਗੱਲ ਪਿੱਛੇ ਉਹਨਾਂ ਦੀ ਬਹਿਸ ਹੋ ਗਈ ਤੇ ਬਹਿਸ ਦੇ ਵਿੱਚ ਉਹਨਾਂ ਨੇ ਕੰਪਲੇਂਟ ਕਰਤੀ ਤੇ ਉਹਨਾਂ ਨੂੰ ਮੇਰੇ ਖਿਆਲ ਹਸਪੀਟਲ ਤੋਂ ਰੈਸਟੀਗੇਟ ਕਰਤਾ, ਜਿਸ ਕਰਕੇ ਉਹ ਗੁੱਸੇ 'ਚ ਆ ਗਿਆ ਤੇ ਆਪਣੇ ਬੰਦੇ ਇਕੱਠੇ ਕਰਕੇ ਲਿਆ ਕੇ ਉਹਨਾਂ ਨੇ ਹਰਭਜਨ ਸਿੰਘ, ਉਹਨਾਂ ਦੀ ਮਦਰ ਤੇ ਨਾਲ ਉਹਨਾਂ ਦੇ ਪਿੰਡ ਦੇ ਸੀਗੇ ਆਪਣਾ, ਉਹਨਾਂ ਤੇ ਹਮਲਾ ਕਰਤਾ ਜੀ।
ਜੀ, ਇਹ ਸਰ ਕਿੰਨੇ ਲੋਕ ਸੀਗੇ? ਕੋਈ ਸੀਸੀਟੀਵੀ ਜਿਹੜੀ ਸਾਹਮਣੇ ਆਈ?
ਇਹ ਸੀਸੀਟੀਵੀ ਦੇ ਵਿੱਚ ਗਿਆਰਾਂ ਨਜ਼ਰ ਆਉਂਦੇ ਨੇ ਸਾਨੂੰ, ਮੂੰਹ ਮਾਂ ਮਰਨੇ ਸੀ ਇਹਨਾਂ ਦੀ, ਬਾਕੀ ਆਇਡੈਂਟੀਫਾਈ ਕਰ ਲੈਂਦੇ ਅਸੀਂ ਤਿੰਨ ਚਾਰ ਬੰਦੇ ਤੇ ਇਹਨੂੰ ਰਾਉਂਡ ਅਪ ਕਰਕੇ ਜਲਦੀ ਅਸੀਂ ਇਹਨਾਂ ਨੂੰ ਕਾਰਵਾਈ ਕਰਾਂਗੇ।
ਹੂੰ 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 ਹੁਣ ਫੌਰੀ ਤੌਰ ਤੇ ਕਿਸ ਤਰ੍ਹਾਂ ਦੀ ਕਾਰਵਾਈ ਕੀਤੀ ਜਾ ਰਹੀ ਹੈ, ਕਿਉਂਕਿ ਅ, ਉਹਦੇ ਵਿੱਚ ਨੋਨ ਪਰਸਨ ਤਾਂ ਹੈਗੀ ਹੀ ਹੈ ਇੱਕ?
ਹੁਣ ਸਟੇਟਮੈਂਟ ਰਿਕਾਰਡ ਕਰਾਂਗੇ, ਫਿਰ ਐਫ I R lodge ਕਰਾਂਗੇ, then ਆਪਣਾ ਜੋ ਪ੍ਰੋਸੀਜਰ ਹੋਏਗਾ ਉਹ ਅਡਾਪਟ ਕੀਤਾ ਜਾਵੇਗਾ।
ਸਰ, ਲੱਗਦਾ ਨਹੀਂ ਨਿੱਕੀ ਜੀ ਗੱਲ ਦੇ ਉੱਤੇ ਆ ਕੇ ਇਸ ਤਰ੍ਹਾਂ ਦੇ ਨਾਲ ਹਮਲਾ ਕਰ ਦੇਣਾ, ਕਿਤੇ ਡਰ ਖਤਮ ਹੋ ਗਿਆ ਲੋਕਾਂ ਦੇ ਵਿੱਚ?
ਨਹੀਂ ਨਹੀਂ, ਇਹ ਇਹ ਬਿਹਾਈਂਡ ਦੀ ਬਾਰਸ ਇਹਨਾਂ ਨੂੰ ਸਲਾਖਾਂ ਪਿੱਛੇ ਭੇਜਾਂਗੇ। ਇਹ ਬੰਦੇ ਸਮਾਜ 'ਚ ਖੁੱਲੇ ਘੁੰਮਣ ਦੇ ਯੋਗ ਨਹੀਂ।
ਠੀਕ sir, thank you.
A B N news channel देखने वाले सभी दर्शकों से हम अपील करते हैं कि ABN न्यूज चैनल पर ऐसी ही लेटेस्ट खबरें देखने के लिए हमारे चैनल को सब्सक्राइब करना ना भूलें। जय हिंद, जय भारत।